ਤਬਾਹੀ ਦਾ ਇਹ ਮੰਜ਼ਰ ਪਠਾਨਕੋਟ ਦੇ ਕਾਨਪੁਰ ਪਿੰਡ ਦਾ ਹੈ। ਅੱਧੀ ਰਾਤ ਨੂੰ ਸੋ ਰਹੇ ਲੋਕਾਂ ਤੇ ਤਕਰੀਬਨ 2 ਦਰਜਨ ਹਥਿਆਰਬੰਦ ਲੋਕਾਂ ਦਾ ਹਮਲਾ ਅਤੇ ਉਸ ਤੋਂ ਬਾਅਦ ਘਰ ਨੂੰ ਅੱਗ ਦੇ ਹਵਾਲੇ ਕਰਨਾ। ਅੰਦਾਜ਼ਾ ਲਗਾਉਣਾ ਮੁਸ਼ਕਿਲ ਨਹੀਂ ਕਿ ਉਸ ਵੇਲੇ ਹਾਲਾਤ ਕੀ ਰਹੇ ਹੋਣਗੇ। ਇਲਜ਼ਾਮ ਨੇ ਕਿ ਪਠਾਨਕੋਟ ਦੇ ਪਿੰਡ ਕਾਨਪੁਰ 'ਚ ਰਹਿ ਰਹੇ ਗੁੱਜਰ ਭਾਈਚਾਰੇ ਦੇ ਲੋਕਾਂ ਤੇ ਦੀਨਾਨਗਰ ਦੇ ਰਹਿਣ ਵਾਲੇ ਗੁੱਜਰ ਭਾਈਚਾਰੇ ਦੇ ਲੋਕਾਂ ਨੇ ਹਮਲਾ ਕੀਤਾ। ਇਸ ਹਮਲੇ 'ਚ 4 ਲੋਕਾਂ ਨੂੰ ਸੱਟਾਂ ਲੱਗੀਆਂ ਨੇ। ਪੀੜਤ ਪੱਖ ਦਾ ਕਹਿਣਾ ਹੈ ਕਿ ਦੀਨਾਨਗਰ ਦੇ ਗੁੱਜਰ ਪਰਿਵਾਰ ਦੀ ਕੁੜੀ ਨਾਲ ਉਹਨਾਂ ਦੇ ਮੁੰਡੇ ਨੇ ਕੋਰਟ ਮੈਰਿਜ ਕਰਵਾ ਲਈ ਸੀ। ਉਸ ਵੇਲੇ ਤੋਂ ਹੀ ਰੰਜਿਸ਼ ਜਾਰੀ ਸੀ। ਹੱਦ ਉਸ ਵੇਲੇ ਹੋ ਗਈ ਜਦੋਂ ਇਲਜ਼ਾਮ ਲੱਗੇ ਕਿ ਕੁੜੀ ਦੇ ਪਰਿਵਾਰ ਨੇ ਮੁੰਡੇ ਵਾਲਿਆਂ ਦੇ ਪਰਿਵਾਰ ਨੂੰ ਨਿਸ਼ਾਨਾ ਬਣਾਉਂਦਿਆਂ ਪੂਰਾ ਘਰ ਸਾੜ ਦਿੱਤਾ, ਪਰਿਵਾਰਕ ਮੈਂਬਰਾਂ ਨਾਲ ਕੁੱਟਮਾਰ ਕੀਤੀ, ਅੱਧੀ ਰਾਤ ਨੂੰ ਗਹਿਣੇ ਅਤੇ ਨਕਦੀ ਲੁੱਟੀ ਗਈ।
ਰਾਤੀ ਕਰੀਬ 2:30 ਵਜੇ ਦਾ ਟਾਈਮ ਸੀ। 20-25 ਬੰਦੇ ਦੀਨਾਨਗਰ ਤੋਂ, ਜਿਨ੍ਹਾਂ ਨਾਲ ਸਾਡੇ ਪਹਿਲਾਂ ਵੀ ਇੱਕ ਦੋ ਕੇਸ ਚੱਲ ਰਹੇ ਨੇ, ਇੱਕ ਇਨਕੁਆਇਰੀ ਬਿਠਾਈ ਹੋਈ ਹੈ ਦੀਨਾਨਗਰ। ਉਹਨਾਂ ਨੇ ਕੁੜੀ ਨੂੰ, ਸਾਡੇ ਮੁੰਡੇ ਨੇ ਕੋਰਟ ਮੈਰਿਜ ਕੁੜੀ ਨਾਲ ਕੀਤੀ ਸੀ ਤੇ ਉਹਦੇ ਮਸਲੇ 'ਚ ਇੱਕ ਵਾਰ ਉਹਨਾਂ ਨੇ ਪਹਿਲਾਂ ਵੀ ਘਰ 'ਤੇ ਹਮਲਾ ਕੀਤਾ ਸੀ, ਜਿਹਦੀ ਅਸੀਂ ਕੰਪਲੇਂਟ ਜਗਿਆਲ ਪੁਲਿਸ ਸਟੇਸ਼ਨ ਕਰਵਾਈ ਸੀ, ਪਰ ਪੁਲਿਸ ਨੇ ਉਸ ਕੰਪਲੇਂਟ ਦੇ ਬਾਰੇ ਕੋਈ ਵੀ ਸਾਡੀ ਫਰਿਆਦ ਨਹੀਂ ਸੁਣੀ ਸੀ। ਫਿਰ ਉਸੇ ਮੁਤਾਬਕ ਉਸੇ ਰੰਜਿਸ਼ ਨੂੰ ਲੈਂਦੇ ਹੋਏ ਰਾਤ ਨੂੰ ਤਕਰੀਬਨ 20-25 ਬੰਦਿਆਂ ਨੇ ਘਰ 'ਤੇ ਆ ਕੇ ਹਮਲਾ ਕੀਤਾ, ਜਿਸ ਹਮਲੇ ਦੇ ਵਿੱਚ ਇੱਕ ਬੰਦੇ ਦੀ ਬਾਂਹ ਤੋੜਤੀ ਹੈ, ਦੂਸਰੇ ਮੁੰਡੇ ਦੇ ਸਿਰ 'ਚ ਸੱਟਾਂ, ਇੱਕ ਸਿਆਣਾ ਬਜ਼ੁਰਗ ਹੈਗਾ, ਇੱਕ ਹੋਰ ਮੁੰਡਾ ਸੀ ਉਹਨਾਂ ਨੂੰ ਕਾਫੀ ਸੱਟਾਂ ਪੁਜਾਈਆਂ ਤੇ ਇੱਕ ਸਾਡੇ ਘਰ ਨੂੰ ਅੱਗ ਲਾਤੀ, ਜਿਹਦੇ ਵਿੱਚ 2.5-3 ਲੱਖ ਰੁਪਇਆ ਦਾ ਗਹਿਣਾ, ਸੋਨਾ, ਹੋਰ ਜ਼ਰੂਰਤਮੰਦ ਚੀਜ਼ਾਂ, ਬਾਕੀ ਨਗਦੀ 20-25 ਹਜ਼ਾਰ ਦੇ ਤਕਰੀਬਨ।
ਦੇਰ ਰਾਤ ਹੋਏ ਹਮਲੇ 'ਚ ਜ਼ਖਮੀਆਂ ਨੂੰ ਸਥਾਨਕ ਹਸਪਤਾਲ 'ਚ ਦਾਖਲ ਕਰਵਾਇਆ ਗਿਆ। ਬਿਆਨਾਂ ਦੇ ਆਧਾਰ ਤੇ ਪੁਲਿਸ ਨੇ ਮਾਮਲਾ ਦਰਜ ਕਰ ਲਿਆ, ਪਰ ਗ੍ਰਿਫਤਾਰੀ ਕਿਸੇ ਦੀ ਨਹੀਂ ਹੋ ਸਕੀ ਹੈ।
ਆਲਮਦੀਨ, ਸ਼ੇਰ ਅਲੀ, ਤੇਗ ਅਲੀ ਤੇ ਫਜ਼ਲਦੀਨ ਜ਼ਖਮੀ ਹੋਏ ਨੇ, ਜਿਹੜੇ ਹਸਪੀਟਲ ਦਾਖਲ ਨੇ, ਜਿਨ੍ਹਾਂ ਦੇ ਅਸੀਂ ਬਿਆਨ ਲੈ ਕੇ ਤੇ FIR ਦਰਜ ਕਰ ਰਹੇ ਹਾਂ। FIR ਦਰਜ ਕਰਨ ਤੋਂ ਬਾਅਦ ਜਿਹੜੇ ਵਿਅਕਤੀਆਂ ਦਾ ਨਾਂ ਸਾਹਮਣੇ ਆਉਂਦਾ, ਉਹਨਾਂ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕਰਕੇ ਅਗਲੀ ਕਾਰਵਾਈ ਜਿਹੜੀ ਉਹ ਕੀਤੀ ਜਾਏਗੀ।